ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਜੀ ਮੋਰਿੰਡੇ ਨੂੰ। ਇੱਥੇ ਆਮ ਇਜਲਾਸ ਅੱਜ ਮੋਰਿੰਡੇ ਮਿੱਲ ਵਾਲਿਆਂ ਦਾ। ਬਾਕੀ ਦੇਖਦੇ ਆ ਜਾ ਕੇ। ਇਹ ਸਾਲ ਬਾਅਦ ਹੁੰਦਾ ਜੀ ਆਮ ਇਜਲਾਸ। ਮਿੱਲ ਵਾਲੇ ਆਪਣਾ ਇਕੱਠ ਕੁੱਠ ਕਰਦੇ ਹੁੰਦੇ ਆ। ਜਾਣਾ ਜੀ ਕੰਜਲੇ ਪੈਲਸ ਵਿੱਚ। ਚੱਲੇ ਆ ਜੀ ਅੱਜ ਮੈਂ, ਲੱਕੀ। ਜੀ ਲੱਕੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਲੱਕੀ ਫਿਰ ਠੀਕ ਹੈ?
ਹਾਂ ਜੀ ਹਾਂ, ਠੀਕ ਠਾਕ ਆ ਜੀ। ਬਸ ਠੀਕ ਆ ਜੀ, ਐਨ ਹਾਂ।
ਦੇਖਦੇ ਜਾ ਕੇ ਮੋਰਿੰਡੇ ਵਾਲਿਆਂ ਦੇ ਅੱਜ ਫਿਰ।
ਮੋਰਿੰਡੇ ਵਾਲਿਆਂ ਦਾ ਦੇਖਦੇ ਆ ਕਿੱਕਣ ਬੀਜ ਬੂਜ ਆ, ਕਿਆ ਪ੍ਰੋਸੀਜਰ ਆ ਜੀ।
ਹਾਂ ਹਾਂ।
ਇਹ ਕਹਿਣਾ ਵੀ
ਕੋਈ ਨਵੇਂ ਬੀਜਾਂ ਬੂਜਾਂ ਬਾਰੇ ਦੱਸੋਗੇ।
ਹਾਂ ਜੀ, ਸਾਰੀ
ਬਾਕੀ ਰੇਟ ਰੂਟ ਬਾਰੇ ਕਹਿੰਦੇ ਤਾਂ ਹੈਗੇ, ਕਹਿੰਦੇ ਵਧੂਗਾ ਰੇਟ ਮਾੜਾ ਮੋਟਾ।
ਦੇਖਦੇ ਆ ਜੀ, ਵੀ ਨਾਲੇ ਮਿੱਲ ਦਾ ਫੋਰ ਕੇ ਸੁਧਾਰ ਕਰੋ।
ਹਾਂ ਹਾਂ।
ਇਹ ਕਹਿਣਾ ਜਿਹੜਾ ਮਤਲਬ ਕੱਚਾ ਰਹਿੰਦਾ ਉਹਨੂੰ ਪੱਕਾ ਬਣਾਓ ਛੇਤੀ।
ਉਹੀ ਗੱਲ ਹੈ ਵੀ ਸਾਲੀ ਰਿਪੇਅਰ ਨਹੀਂ ਨਾ ਚੰਗੀ ਤਰ੍ਹਾਂ ਪੂਰੀ ਕਰਦੇ ਇਹ।
ਰਿਪੇਅਰ ਨਹੀਂ ਕਰਦੇ, ਅੱਧ ਵਿਚਾਲੇ ਛੱਡ ਜਾਂਦੇ ਆ।
ਹਾਂ ਹਾਂ।
ਫੇਰ ਉਹ ਵਾਲਾ ਧੱਕੇ ਖਾਣੇ ਪੈਂਦੇ ਆ।
ਹਾਂ ਹਾਂ।
ਇਹ ਕਹਿਣਾ।
ਚਲੋ ਮਿਲਦੇ ਹਾਂ ਜਾ ਕੇ ਮਿੱਲ ਵਿੱਚ। ਮੋਟਰਸਾਈਕਲ 'ਤੇ ਜਾ ਰਹੇ ਹਾਂ, ਹਵਾ ਜੀ ਬਹੁਤ ਵੱਜ ਗਈ ਹੈ। ਲਓ ਜੀ, ਪਹੁੰਚ ਗਏ ਚੱਕਲਾਂ ਨਹਿਰ ਤੇ। ਪੱਕੀ ਨਹਿਰ ਹੈ। ਫਿਰ ਇਹਦੇ ਨਾਲ ਜਿਹੜੀ ਆਹ ਕੱਚੀ ਨਹਿਰ ਬਣਾਈ ਵੀ ਹਲਕੀ।
ਇਹ ਤਾਂ ਖਾਲੀ ਹੋ ਪਈ।
ਹੈ ਵੀ ਜ਼ਮੀਨ ਦੀ ਉਹ ਬਰਬਾਦੀ ਕਰੀ ਵੀ ਹੈ ਇਹ।
ਪੂਰੀ ਪੂਰੀ।
ਫੇਰ
ਜਦ ਵਿੱਚ ਨੂੰ ਕਹਿੰਦੇ ਤੇ ਪੱਟਦੇ ਨਹੀਂ ਲੱਗੇ ਤੇ ਲੋਕ।
ਹਾਂ ਹਾਂ।
ਬਸ ਫੇਰ ਉੱਕਣ ਹੀ ਰਹਿ ਗਿਆ ਅੱਧ ਵਿਚਾਲੇ ਕੰਮ।
ਹਾਂ ਹਾਂ।
ਚੰਗੀ ਜ਼ਮੀਨ ਖਰਾਬ ਕਰਤੀ।
ਆਹ ਤਰਾਈ ਵੀ ਲੱਕੀ ਸਾਲੀ ਬਹੁਤ ਖਤਰਨਾਕ ਹੈ, ਹੈ ਨਾ?
ਬਹੁਤ, ਬਹੁਤ। ਇੱਥੇ ਗੰਨੇ ਵਾਲੇ ਟਰੈਕਟਰ ਬਹੁਤ ਉਤਰਦੇ ਆ।
ਹਾਂ ਹਾਂ। ਤਰਾਈ ਸਾਲੀ ਸਿੱਧੀ ਜੀ ਯਾਰ, ਉਹ ਹੈ ਜਰਾ ਉੱਚੀ ਵਾਲਾ ਬਣਾਇਆ ਵਾ ਪੁਲ।
ਗੰਨੇ ਵਾਲਾ
ਦੇਖ ਤਾਂ ਕਿੰਨੀ ਟੇਪਰ ਜੀ ਇੱਕੋ ਲੱਗਦਾ ਹੈ ਨਾ।
ਧੱਕਾ ਮਾਰਦਾ ਇੱਥੇ ਤੇ।
ਹਾਂ, ਇੱਥੇ ਟਰਾਲੀ ਪਲਟੀ ਸੀ ਇੱਕ ਵਾਰ ਕਦੇ ਵੀ, ਹੈ ਨਾ?
ਇੱਥੇ ਪਲਟੀ ਸੀ ਇੱਕ ਵਾਰ, ਇਹਨਾਂ ਦੇ ਘਰ ਉਤਰ ਗਈ।
ਹਾਂ। ਆ ਗਏ ਚੱਕਲਾਂ ਪਿੰਡ।
ਪਿੰਡ। ਇਹ ਸਾਡਾ ਪਿਛਲਾ ਪਿੰਡ ਆ ਚੱਕਲਾਂ।
ਤੇਰਾ ਪੁਰਾਣਾ ਪਿੰਡ ਹੈ ਨਾ?
ਹਾਂ, ਚੱਕਲਾਂ ਪਿੰਡ।
ਠੀਕ, ਠੀਕ ਹੈ। ਤੇ ਤੁਸੀਂ ਕਿਹੜੇ ਸਾਲ ਗਏ ਤੇ ਉਰੇ ਤੇ?
ਅਸੀਂ ਉਰੇ ਤੇ 84 ਚ ਹੀ ਚਲੇ ਗਏ ਤੇ।
ਅੱਛਾ, 84 ਚ ਉਰੇ ਤੇ ਉੱਥੇ ਜਾ ਕੇ ਜ਼ਮੀਨ ਲੈ ਲਈ ਫਿਰ?
ਉੱਥੇ ਚ ਲੈ ਲਈ ਤੀ ਜ਼ਮੀਨ, ਉਰੇ ਵੀ ਆ ਦਵੱਲੇ ਹੀ ਫਿਰ ਰੱਖਿਆ ਹੋਇਆ ਵਾ ਘਰ ਬਾਰ।
ਠੀਕ, ਠੀਕ ਹੈ।
ਉਰੇ ਸਾਡੇ ਇੱਕ ਸਮਾਧ ਆ।
ਲਓ ਜੀ, ਆਹ ਜ਼ਮੀਨ ਆ ਜਿਹੜੀ, ਇਹ ਵੀ ਮਿੱਲ ਵਾਲਿਆਂ ਦੀ ਆ ਗਈ। ਇਹਨੂੰ ਸਿਰਹਾਣਾ ਫਾਰਮ ਕਹਿੰਦੇ ਆ ਜੀ। ਆਹ ਰਸਤਾ ਇਹਨਾਂ ਦਾ। ਇਹ ਮੋਰਿੰਡੇ ਮਿੱਲ ਵਾਲਿਆਂ ਦੀ ਜ਼ਮੀਨ ਹੈ ਜੀ। ਇੱਥੇ ਬੀਜ ਬੂਜ ਤਿਆਰ ਕਰਦੇ ਆ ਗੰਨੇ ਦਾ ਇਹ। ਇਹਨੂੰ ਕਹਿੰਦੇ ਫਾਰਮ ਹੀ ਕਹਿੰਦੇ ਇਹਨੂੰ ਮਿੱਲ ਵਾਲਿਆਂ ਦਾ, ਸਿਰਹਾਣਾ ਫਾਰਮ। ਲਓ ਜੀ, ਪਹੁੰਚ ਗਏ ਅੱਜ ਮੋਰਿੰਡੇ ਆਮ ਇਜਲਾਸ 'ਚ। ਹਾਂ ਲੱਕੀ?
ਬਸ ਠੀਕ ਹੈ ਜੀ।
ਪਹੁੰਚ ਗਿਆ?
ਹਾਂ ਜੀ, ਹਾਂ, ਪਹੁੰਚ ਗਏ।
ਲਓ ਜੀ, ਇੱਥੇ ਖੜਾ ਟਰੈਕਟਰ ਇੰਡੋ ਫਾਰਮ। ਇੰਡੋ ਫਾਰਮ ਵੀ ਲਾਤੀ ਆਪਣੀ ਨੁਮਾਇਸ਼।
ਇੱਧਰ ਆ ਗਈ ਜੀ ਸ਼ਕਤੀਮਾਨ ਵਾਲੇ ਰੋਟਾਵੇਟਰ ਵਾਲੇ। ਜੀ ਸ਼ਕਤੀਮਾਨ ਵਾਲਿਆਂ ਦੇ ਰੋਟਾਵੇਟਰ ਹੈ ਜੀ, ਮੱਚਰ।
ਦੋ ਪਲਟਾਵੇਂ
ਸ਼ਕਤੀਮਾਨ। ਹਾਲੇ ਨਹੀਂ ਇਕੱਠ ਜਿਹਾ ਹੋਇਆ ਬਹੁਤਾ।
ਹਾਲੇ ਨਹੀਂ ਹੋਇਆ। ਉਹੀ 12, 11:30।
ਹੂੰ ਹੂੰ ਉਹ ਜੀ ਮਿਲਦੇ ਆ, ਬਾਕੀ ਦੇਖਦੇ ਆ ਅੰਦਰ ਜਾ ਕੇ। ਹੋਰ ਜੀ ਸਾਹਿਬ? ਹਾਂ, ਹਲੇ ਲਓ ਜੀ ਮੇਰੇ ਮੁੰਡਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਬਾਬਾ ਲੂ
ਪਾਣੀ ਦਾ ਲਿਆ ਦੇ ਯਾਰ।
ਹੁੰਦੀ ਸੇਵਾ ਪੂਰੀ ਹੈਂ?
ਬੇਟਾ ਪਾਣੀ ਦੇ ਤਾਂ ਬਹੁਤ ਦੇਣਾ।
ਪਾਣੀ ਲਿਆ ਦਿੰਦਾ। ਪੰਮੇ ਓਏ। ਹੋਰ ਪੰਮੇ ਫਿਰ? ਹਾਂ, ਵਧੀਆ ਹੈ ਨਾ। ਦੱਲੀ ਇਹਨਾਂ ਘਰੇ ਆਇਆ ਫਿਰ?
ਹਾਂ, ਮਿਲਿਆ।
ਹੈਂ? ਕਿਹਨੂੰ ਮਿਲਦੇ ਆ? ਹੈਂ ਜੀ, ਬਣਾਉਣੇ ਬਣਾਉਣੇ।
ਪਰ ਜਾਣਾ। ਕਰ ਲਿਆ ਮੈਂ ਸਿੱਧਾ ਹੀ।
ਨਾ ਹੁਣ ਕਾਹਦੇ ਪਰ ਆਇਆ ਫਿਰ ਤੂੰ?
ਮੋਟਰਸਾਈਕਲ।
ਅੱਛਾ, ਬੁਲਟ।
ਹੋਰ ਕੇ ਤੁਰ ਕੇ ਆਇਆ। ਤੁਰ ਕੇ ਆਇਆ ਅੱਗਾ ਮਾਰਦਾ ਸਾਰਾ ਨੂੰ ਤੁਰ ਕੇ ਆਇਆ ਤਾਂ।
ਬੁਲਟ ਹੀ ਲੈ ਕੇ ਆਇਆ ਹੈਂ? ਹਾਂ ਹਾਂ ਜੀ, ਟੌਰ ਪੂਰੀ ਹੈ। ਦੇਖੋ ਵੀ ਦੱਲੀ ਉਹੀ ਹੈ ਜਿਹੜਾ ਉੱਥੇ ਬੈਠਾ ਹੁੰਦਾ ਏ। ਅੱਜ ਹੁਲੀਆ ਵਿਗੜਿਆ ਵੇ ਹੈ ਵੀ, ਅੱਜ ਹੁਲੀਆ ਬਦਲਿਆ ਵਾ।
500 ਰੁਪਏ ਵਾਲੀ।
ਤੈਨੂੰ ਕਿਆ ਹੁੰਦਾ ਹੁਣ? ਤੂੰ ਟੇਢਾ ਜਿਹਾ ਹੋਈ ਜਾਂਦਾ। ਡੀਸੀ ਕਿੱਧਰ ਰਹਿ ਗਿਆ?
ਡੀਸੀ ਇੱਧਰ ਹੀ ਆ।
ਇਕੱਠੇ ਹੀ ਦੇਖੋ ਦੋਵੇਂ ਖੂਨ ਤੇ।
ਨਹੀਂ ਨਹੀਂ, ਮੈਂ ਨਹੀਂ ਖਾਂਦਾ ਜੀ, ਆਹ ਨਹੀਂ ਦੋਵੇਂ ਨਹੀਂ ਖਾਂਦੇ, ਉਹ ਖੋ ਜੂਗਾ। ਉਹ ਮੁੰਡਾ ਅੱਜ ਵੀ ਪਾਸੇ।
ਪਰਛਾਵੇਂ ਕਿਹੜਿਆਂ ਕੰਮਾਂ ਨੂੰ ਆਈ ਨੀ, ਟਲ ਗਏ ਪਰਛਾਵੇਂ।
ਉਹ ਦੱਲੀ ਉਰੇ ਆ ਓਏ।
ਮੈਂ ਕੱਲਾ ਨਹੀਂ ਕਹਿੰਦਾ, ਇਹ ਸਾਰੀ ਦੁਨੀਆ ਕਹਿੰਦੀ। ਉਹ ਤੇਰੇ ਵਰਗੀ ਜਣੀ ਖਣੀ ਹੁਣ ਤਾਈਓ ਗੱਲ ਨੂੰ ਪੈਂਦੀ। ਉਹ ਗਰੇਵਾਲ ਦਾ ਚੇਲਾ ਜਿਹੜਾ ਉਹਦਾ ਬਾਂਡੇ ਪਿੰਡ ਬਸੇਰਾ, ਜਾਣੇ ਟਾਊਨ ਦੀ ਮੰਡੀ। ਅਸੀਂ ਰੱਬ ਦੇ ਭਗਤ ਹਾਂ, ਕਾਤੋਂ ਪਾਵੇਂ ਭੰਡੀ, ਅਸੀਂ ਰੱਬ ਦੇ ਭਗਤ ਹਾਂ।
ਬਸ ਜੀ ਬਸ। ਖਿੱਚ ਕੇ ਬਰੇਕਾਂ ਜਦੋਂ ਮਾਰੀਆਂ, ਟਾਇਰ ਘਸ ਗਏ ਗੱਡੀ ਦੇ। ਖਿੱਚ ਲੈ ਪਟੋਲਿਆ ਤਿਆਰੀਆਂ, ਟਾਇਰ, ਉਹ ਟਾਇਰ ਘਸ ਗਏ ਗੱਡੀ ਦੇ। ਲਾ ਕੇ ਇੱਕ ਜੀਰਕ ਦਾ ਗੇੜਾ ਨੀ, ਆ ਕੇ ਹਾਲ ਪੁੱਛੂੰਗਾ ਤੇਰਾ। ਸੋਟੀ ਰੱਖਦਾ ਕੋਲੇ ਨੀ, ਉਹ ਜੀਟੀ ਰੋਡ ਤੇ ਦੇਖੀਦੇ ਨਿੱਤ ਨਵੇਂ ਪਟੋਲੇ ਨੀ। ਤੀਜਾ ਚੌਥਾ ਫੇਰਾ, ਤੈਨੂੰ ਪੁੱਛਿਆ ਬਥੇਰਾ, ਬੋਲੀ ਨਾ ਬੁਲਾਈ ਸੈਂ। ਦੱਸ ਬਾਂਗਰੋ ਨਖਰੋ ਕਿਹੜੇ ਕੰਮ ਆਈ ਸੈਂ, ਮੈਨੂੰ ਦੱਸ ਬਾਂਗਰੋ ਨਖਰੋ ਕਿਹੜੇ ਕਿਹੜੇ ਕੰਮ ਆਈ ਸੈਂ। ਮੇਰਾ ਮਾਹੀਏ ਮਲੰਗ, ਨਿੱਤ ਪੀ ਕੇ ਆਵੇ ਭੰਗ, ਤੇਰੇ ਘਰ ਆ ਕੇ ਤੰਗ, ਤੇਰਾ ਚੇਲਾ ਬਾਬਾ ਜੀ। ਨਿੰਮ ਉੱਤੇ ਝਾੜੋ ਨਾ ਕਰੇਲਾ ਬਾਬਾ ਜੀ, ਨਿੰਮ ਉੱਤੇ ਝਾੜੋ ਨਾ ਕਰੇਲਾ। ਉਹ ਭਾਬੀ ਲੈਂਦੀ ਥੰਮ, ਕਹਿੰਦੀ ਕਦੇ ਨੀ ਦਿਓਰ ਵੰਗਾਰਿਆ, ਜੱਟਾ ਕਦੇ ਨੀ ਆਇਓ ਕੰਮ। ਜੇ ਤੂੰ ਚੱਲਿਆ ਭੁੱਖਾ ਰਿਜਕ ਦਾ, ਰਿਜਕ ਦਾ, ਰਿਜਕ ਦਾ, ਮੇਰੇ ਪੇਕੇ ਲੈ ਚੱਲ ਜੰਨ, ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ। ਜੱਟਾ ਰੂਪ ਜੱਟੀ ਦਾ ਧੰਨ ਓ।
ਹਾਂ।
ਸਾਹਿਬਾਂ ਕਿਹੜੀ ਪਦਮਣੀ, ਉਹ ਵੀ ਰੰਨਾਂ ਵਰਗੀ ਰੰਨ।
ਹਾਂ।
ਆਖੇ ਲੱਗ ਮਨ ਮੇਰਿਆ, ਪੱਕੀ ਮੋੜ ਤਬੇਲੇ ਬੰਨ੍ਹ। ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ। ਜੱਟਾ ਰੂਪ ਜੱਟੀ ਦਾ ਧੰਨ, ਜੱਟਾ ਰੂਪ ਜੱਟੀ ਦਾ ਧੰਨ। ਜੈ ਜਨਤਾ।
ਤਵਾ ਫੇਰ ਚੜ੍ਹਾ ਮਾੜਾ ਜਿਹਾ।
ਜਿਹਦਾ ਮਰਜ਼ੀ ਸੁਣ ਲਓ।
ਭਾਬੀ ਮੈਨੂੰ ਰਿਸ਼ਤਾ ਆਉਂਦਾ ਉਹਦਾ।
ਹਾਂ, ਭਾਬੀ ਮੈਨੂੰ ਰਿਸ਼ਤਾ ਆਉਂਦੇ ਵਾਲਾ ਲਾ।
ਡਬਲ ਕਰਨਾ ਹੁਣ ਇਹਨੂੰ।
ਹਾਂ।
ਹੋਰ ਨਵਾਂ ਸੁਣ ਲੈ।
ਨਹੀਂ, ਨਹੀਂ, ਲਾ ਦੇ, ਲਾ ਦੇ।
ਥਾਣੇ ਵਿੱਚ ਫੈਸਲੇ
ਲੈ, ਥਾਣਾ ਲਾਤਾ।
ਕਰਾਏ ਜਾਣਗੇ, ਯਾਰਾਂ ਕੋਲੋਂ ਯਾਰ ਵੀ ਛਡਾਏ ਜਾਣਗੇ। ਥਾਣੇ ਵਿੱਚ ਫੈਸਲੇ। ਆਖਿਆ ਸੀ ਯਾਰੀ ਅਸੀਂ ਨਹੀਂਓ ਛੱਡਦੇ, ਮਾੜੇ ਬੰਦੇ ਉੱਤੇ ਸਗੋਂ ਹੱਥ ਚੱਕਦੇ। ਓ ਪਤਾ ਨਹੀਂ ਸੀ ਧੋਖੇ ਇਹ ਕਰਾਏ ਜਾਣਗੇ, ਯਾਰਾਂ ਕੋਲੋਂ ਯਾਰ ਵੀ ਛੁਡਾਏ ਜਾਣਗੇ। ਥਾਣੇ ਵਿੱਚ ਫੈਸਲੇ।
ਲੈ, ਭਾਬੀ ਦਿਓਰ ਵਾਲਾ ਲਾ ਦੇ ਕੋਈ। ਲਾਈ ਭਾਬੀ ਦਿਓਰ ਵਾਲਾ ਲਾ ਦੇ।
ਚੋਰ ਤੇ ਲੱਗ ਪਏ ਲੋਕ ਹਟਾਉਣ। ਲਾ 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 ਹੋ ਗਈ, ਖਾੜਾ ਗਿਆ ਹੱਲ ਸੀ। ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ। ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ। ਸ਼ੁਰੂ ਹੋ ਗਈ ਫੇਰ ਤੋਂ ਦੁਲਹੇ ਦੀ ਵਾਰ ਜੀ।
ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ, ਪਿੱਛੇ ਕਹਿਣੀ ਫਿਰਦੇ ਗੜਾਸੇ ਗੱਲ। ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ, ਦਾਰੂ ਪੀ ਕੇ ਵਈਆਂ ਚ ਬਣਾਉਣ ਬੱਕਰੇ। ਮੁੱਛ ਫੁੱਟ ਮੁੰਡੇ ਹੋ ਗਏ ਦੋ ਦੋ ਹਾੜੇ, ਚੋਬਰਾਂ ਦੀ ਆ ਗਈ ਫਿਰ ਆ ਗਈ ਖਾੜੇ ਚ। ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੇ ਸਾਹੇ ਅਧੀਆ ਮੁਕਾਤਾ ਸ਼ੇਰ ਨੇ। ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਤੁਰ ਪਿਆ ਖੇਸ ਦੀ ਬੁੱਕਲ ਮਾਰ ਕੇ।
ਮੈਂ ਕਿਹਾ ਰੁਕ ਯਾਰ ਜੀ, ਮੀਂਹ ਤਾਂ ਆ ਗਏ।
ਆਓ ਪੁੱਜ ਗਿਆ ਉੱਥੇ।
ਇੱਥੇ ਅੜਿਆ ਵਾਂਗੂ ਉਰੇ ਤਾਂ ਪੈਂਦਾ ਸਾਲਾ।
ਜਿੱਥੇ ਲੱਗਾ ਗਾਉਣ ਸੀ, ਭਾਗ ਤੇ ਕੁੱਕਰ ਖਾੜੇ ਵਿੱਚ ਪਾਉਣ। ਸੁੱਚੇ ਨੇ ਗਵੱਤਰ ਨੂੰ ਦਿੱਤਾ ਨੋਟ ਸੀ। ਬੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ।
ਹੈਲੋ।
ਕਿੰਨਾ ਹੋ ਜਾ ਹੁਣ, ਜੈ ਹੋ ਜਿਆ ਹੋਣਾ ਮੱਲਾ ਓਏ। ਪਿੱਛੋਂ ਤੂੰ ਨਰੈਣੇ ਨੂੰ ਤਕਾ ਲਿਆ ਕੱਲਾ ਓਏ। ਚੱਕੀ ਪੱਗ ਵੱਟੀਆਂ ਤੇ ਪਾ ਲਈ।
ਹੋਰ ਵੀਡੀਓ ਗੱਲ ਕਰਦਾ
ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ। ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ। ਹੋਇਆ ਕਹਿਰਮਾਨ ਜੱਟ ਘਰੇ ਆ ਗਿਆ। ਘਰੇ ਬੈਠੀ ਵੀਰੋ ਪਕਾਵੇ ਰੋਟੀਆਂ। ਕਹਿੰਦਾ ਹੁਣ ਤੈਨੂੰ ਵੀ ਚੁੰਘਾਉਣਾ ਚੋਟੀਆਂ। ਐਵੇਂ ਰਹੀ ਭੁੱਲੀ ਕੁੱਕਰ ਦੀ ਕੂਕ ਚ, ਕਾਰਤੂਸ ਪਾ ਲਏ ਸੁੱਚੇ ਨੇ ਬੰਦੂਕ ਚ। ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਸੱਥ ਵਿੱਚ ਸੁੱਤਾ ਪਿਆ ਕੁੱਕਰ ਪਾਪੀਏ। ਪਾ ਲੈ ਗਹਿਣੇ ਤੂੰ ਵੀ ਹੋ ਜਾ ਤਿਆਰ, ਵੱਡੀ ਏ ਮਜਾਜਣ ਉਡੀਕੇ ਯਾਰ ਨੀ।
ਕੌਣ?
ਕੋਈ ਨਹੀਂ ਚੱਕਦਾ, ਕੋਈ ਨਹੀਂ ਚੱਕਦਾ।
कुछ याद करेंगे जब हम बूढ़े होंगे, हाथों में खुंडे होंगे, मंजे पे जुड़े होंगे, प्रभु को याद करेंगे, रब को भी भुला के आराम से सोया करेंगे।
ਮਾੜਾ ਜਿਹਾ ਸਾਹ ਦਮ ਲੈ ਲੈ, 5 ਮਿੰਟ ਤੱਕ ਦੇ ਲਾਂਗੇ।
Lala Lajpat Rai and company. ਤਾਂ ਚੱਲੀ ਜਾਊਗਾ ਹੁਣ।
ਓ ਹੋ ਹੋ।
ਉਹ ਦੇਖੀ ਚੱਕੀ ਬਾਬੇ ਗਿਰ ਗਿਆ।
ਓਹੋ, ਤਾਰ
ਆ ਗਿਰ ਗਿਆ ਬਾਬੇ ਦਾ ਨਟ ਗਿਰ ਗਿਆ। ਆ ਤੂੰਬੀ ਦਾ।
ਲਾਲਾ ਲਾਜਪਤ ਰਾਏ।
ਹਾਂ।
And company. 15 litre ਤੇਲ ਹੈ। ਪੂਰੇ ਸਤਿਗੁਰੂ ਬਾਝ ਨਾ ਕਦਰ ਹੋਵੇ, ਸੰਜਮ ਨੇਕ ਕਰ ਜਾਨ ਜਲਾ ਨਹੀਂ। ਤੀਰਥ ਯਾਤਰਾ ਵਿੱਚ ਹੈ ਕਸ਼ਟ ਭਾਰੀ, ਪੜ੍ਹ ਕੇ ਪੋਥੀਆਂ ਮਗਜ ਖਪਾ ਨਹੀਂ। ਸੁਖਨ ਇਹ ਮਹਾਤਮਾ ਕਾਮਲਾਂ ਦਾ, ਬਾਝ ਮੁਰਸ਼ਿਦਾਂ ਮਿਲੇ ਖੁਦਾ ਨਹੀਂ। ਹੇ ਖੁਦਾ, खुदाई ना होती, मर जाते छड़े ठंड में, अगर रजाई ना होती।
ਅਰੇ ਮੰਡ ਵਾਲੇ ਖੇਤਾਂ ਕੰਨੀ ਆਏ ਤੇ ਜੀ ਅੱਜ। ਮੀਂਹ ਨੇ ਕਰਾਤੀ ਬੱਸ ਅੱਜ। ਬਹੁਤ ਮੀਂਹ ਪਿਆ। ਆ ਵੀ ਇੱਥੇ ਤੇ ਜੀਰੀ ਸ਼ੁਰੂ ਆਪਣੀ। ਆਪਣੀ ਜੀਰੀ ਤਾਂ ਵਿਛਾਤੀ ਐ ਅੱਜ। ਆ ਵੀ ਥੱਲੇ ਵੀ ਪਾਣੀ ਪੂਰਾ ਖੜਾ ਹੈ ਨਾ। ਆ ਲਾਗ ਲਾਗ ਖੜੀ ਇੰਨੀ ਕੁ ਫਾਂਡ ਜੀ, ਬਾਕੀ ਤਾਂ ਜਮਾਂ ਹੀ ਗੇਰਤੀ ਜੀ। ਨਹੀਂ ਤਾਂ ਗੰਨੇ ਚ ਨੂੰ ਪਾਣੀ ਤਾਰਦੇ ਆ ਜੇ। ਨਿੱਕਾ ਰੋਕਾ ਵੱਢੇ ਤੇ ਉਤਰ ਗਿਆ ਥੋੜਾ ਬਹੁਤਾ, ਨਹੀਂ ਵਿੱਚ ਤਾਂ ਪਾਣੀ ਪੂਰਾ ਖੜਾ ਹੀ ਹੈ ਨਾ। ਮੀਂਹ ਪਿਆ ਵੀ ਬਹੁਤ ਹੈ। ਲਾਗ ਫਾਂਡ ਖੜੀ ਇੰਨੀ ਕੁ, ਬਾਕੀ ਆ ਖੜੀ ਮਾੜੀ ਮੋਟੀ, ਬਾਕੀ ਤਾਂ ਧਰਤੀ ਨੂੰ ਹਿਲਾਤੀ ਜਮਾਂ ਹੀ। ਗੰਨਾ ਤਾਂ ਪਹਿਲਾਂ ਹੀ ਗਿਰ ਗਿਆ ਤਾ, ਇੰਨੀ ਖੁੰਦੀ ਜੀਰੀ ਵੀ ਗਿਰ ਗਈ ਹੁਣ। ਚਲੋ ਦੇਖਦੇ ਹਾਂ ਜੀ, ਬਾਕੀ ਹੁਣ 5-4 ਦਿਨ ਹੋਰ ਲੈ ਲੂਗੀ ਪੱਕਣੇ ਨੂੰ। ਆ ਜਿਹੜੀ ਆਪਾਂ ਥੋੜੀ ਸਵਾ ਚੌਂਤੀ ਲਾਈ ਵੀ ਤੀ, ਇਹ ਹਲੇ ਖੜੀ ਹੈ ਜੀ ਕੁਛ। ਆ ਦੇਖੋ, ਆਹ ਫਾਂਡ ਵੀ ਕਵੇਰੀ ਦੀ ਹੋਤੀ, ਇਹ ਵੀ ਵਿਛ ਗਈ ਜਮਾਂ ਹੀ। ਅਜੇ ਉੱਪਰਲਾ ਖੇਤ ਖੜਾ ਹੈ ਕੁਛ ਨਾ ਕੁਛ। ਇਹ ਚ ਤੱਗੀਆਂ ਜਿਹੀਆਂ ਗਿਰੀਆਂ ਏ। ਆ ਬੂਟੇ ਤੇ ਲਾਲ ਲਾਲ ਗਿਰ ਗਈ ਕੁਛ, ਉਹ ਖੰਭੇ ਕੋਲ ਗਿਰੀ ਵੀ ਹੈ। ਇਹ ਹਲੇ ਫੇਰ ਵੀ ਬਚਾਓ ਇਹ ਚ। ਬਾਜੀ ਜਿੱਥੇ ਨੂੰ ਮਾੜੀ ਮੋਟੀ ਹਵਾ ਜ਼ਿਆਦਾ ਪੈ ਗਈ, ਮੋਤੀ ਨੂੰ ਉਹ ਹੋ ਗਿਆ ਜੀ। ਬਾਕੀ ਪਾਣੀ ਪੂਣੀ ਜਾਂ ਨਿਕਲ ਜਾਵੇ, ਫੇਰ ਤਾਂ ਨਹੀਂ ਕੋਈ ਵਿਗੜਦਾ ਇਹਦਾ। ਚਲੀ ਜਾਈ ਹੁਣ।
ਉਹ ਤੇਰੇ ਤਾਂ ਫੇਰ ਠੀਕ ਆ ਬਿੰਦਰ।
ਲਓ ਜੀ, ਮਿਲੋ ਇੱਧਰ ਪੰਮੇ ਨੂੰ, ਇਹ ਵੀ ਆ ਗਿਆ ਉਰੇ ਗੇੜਾ ਮਾਰਨ।
ਪੰਮਾ ਕਿਆ ਕਰੇ, ਪੰਮੇ ਦੀ ਚੋਈ ਚ ਗਿਰੀ ਵੀ ਆ। ਹਾਂ। ਇਹ ਤਾਂ ਆਪਣੇ ਤਾਂ ਪਾਣੀ ਆਉਣਾ ਨਹੀਂ ਤੇ ਪਾਣੀ ਚੱਲਣਾ ਉੱਪਰ ਨੂੰ।
ਚੱਲ, ਵਿੱਚ ਉਹ ਕੋਈ ਨਹੀਂ, ਅੱਜ ਹਾਂ ਆ ਵੀ ਥੋੜੀ ਜਿਹੀ ਹੁਣ ਦਾਤੀ ਦੀ ਮਿਹਨਤ ਵੱਧ ਜਾਂਦੀ ਹੈ ਵੱਢਣ ਲੱਗੇ।
ਤੇਰੀ ਤਾਂ ਬਹੁਤ ਜੀਰੀ ਖੜੀ ਆ ਹੱਦ ਤੱਕ।
ਅੱਛਾ।
ਹਾਂ, ਮੇਰੀ ਦੇਖ ਜਾ ਕੇ ਉੱਧਰ ਸਵਾ।
ਤੇਰੇ ਜ਼ਿਆਦਾ ਗਿਰ ਗਈ। ਉਹ ਪੱਕੀ ਵੀ ਜ਼ਿਆਦਾ ਤੀ, ਫਿਰ ਦਿਨ ਦੇ ਫਰਕ ਪੈ ਜਾਂਦਾ ਕੁਛ।
ਦਿਨਾਂ ਦਾ ਕਿਆ, ਝਾੜ ਪੂਰਾ ਨਿਕਲਣਾ।
ਹਾਂ। ਨਾ ਝਾੜ ਪੂਰਾ ਨਿਕਲੇ, ਫਿਰ ਤਾਂ ਗਾਹਾਂ ਨੂੰ ਵੀ ਲਾਉਂਗੇ। ਜੇ ਹੁਣ ਝਾੜ ਵੀ ਨਾ ਨਿਕਲਿਆ, ਗਿਰ ਵੀ ਗਈ।
ਉਹੀ ਭੈਣ ਚੋ ਲਾਲਚ ਪਈ ਜਾਂਦੇ, PR ਲਾਵੇ ਕਦੇ ਮੌਜ ਆ ਸਾਲੀ, ਕੋਈ ਗਿਰਦੀ ਨਹੀਂ, ਕੋਈ
110 ਨੇ ਗਿਰਨਾ ਕਿਤੇ। ਹੈਂ? 110 ਨੇ ਗਿਰਨਾ।
34 ਕਿਹੜਾ ਗਿਰਦੀ ਆ ਆਪਣੇ 34 ਹੋਰਾਂ, ਉਹ ਤਾਂ
ਇਹਨੇ ਵਸਾਏ ਪਿਛਲੇ ਸਾਲ, ਇੱਕ ਵਿੱਘਾ ਬਚਿਆ ਸਾਲਾ, ਇੱਕ ਵਿੱਘੇ ਨੇ ਸਾਰਾ ਪਿੰਡ ਡੋਬਤਾ। ਇੰਨੀ ਤਕੜੀ ਜੀ।
ਮੈਂ ਕਿਹਾ ਤਾ ਵੀ ਅੱਡੀਆਂ ਚੱਕ ਕੇ ਫਾਹਾ ਲੋ, ਮੈਂ ਤਾਂ ਲੱਤਾ ਹੋਈ ਤਾਂ ਤੁਸੀਂ ਕੰਮ ਲੈਂਦੇ ਆ।
ਹਿਸਾਬ ਜਿਹਾ ਲਾਉਂਦੇ ਤੇ ਵੀ ਬੰਟੀ ਨੇ ਸਾਰੀ ਕਵੇਰੀ ਵੇਚਤੀ।
ਮਾਲਾ ਨਾ ਨਾ, ਕੁਛ ਨਹੀਂ ਉਹ ਹੁੰਦਾ ਯਾਰ, ਕੁਛ ਨਹੀਂ ਵਿਗੜਦਾ।
ਛਿੱਟਾ ਦੇਖ ਤਾਂ ਜੇ ਖੜੇ ਕਿਤੇ।
ਹਾਂ।
ਖੜੇ ਕੇ ਆ ਦੇਖ ਕਿਹੜੇ ਹਿਸਾਬ ਨਾਲ ਦਿਖਦਾ ਮਾਲ।
ਮੈਂ ਉਹੀ ਕਹਿੰਦਾ ਮਾਲ।
ਬਾਕੀ ਯਾਰ ਪਾਣੀ ਨਾ ਖੜੇ ਯਾਰ, ਪਾਣੀ ਨਿਕਲ ਜਾਵੇ।
ਉਹ ਇੱਕ ਹੋਰ ਦੇਖ ਇਹਦੀ।
ਮਾਲੇ ਖੜਾ।
ਇਹਦੀ ਹੁਣ ਤੱਕ ਜਿਹੜੀ ਹਰੀ ਦਿਖਦੀ ਸੀ ਉੱਪਰ ਪਟਾਸ, ਸਾਰੀ ਭਰੀ ਆਈ ਸਾਲੀ।
ਭਰ ਗਈ, ਹਾਂ, ਤੈਨੂੰ ਕਹਿੰਦਾ ਵੀ ਭਰ ਜਾਣੀ।
ਜਿਹੜੀ ਭਰੀ ਬਹੁਤ ਟਾਈਮ ਨਾਲ ਹੈ। ਹੌਲੀ ਹੌਲੀ।
ਹਜੇ ਉਹ ਦਾਣੇ ਨਰਮ ਹੈ ਹਲੇ, ਪੱਕੀ ਨਹੀਂ ਪੂਰੀ, ਪੱਕੀ ਨਹੀਂ ਪੂਰੀ ਹਲੇ ਇਹ।
ਵਜਨ ਗੇਰਦਾ ਯਾਰ ਇਹਨੂੰ।
ਹਾਂ।
ਤੇ ਬਾਅਦ ਸੜੀ ਦੇ ਬਾਜ ਬਾਜ ਚੱਲ ਪਵੇ।
ਜੇ ਹਸਵੀਰ ਦੀ ਗੱਲ ਸੱਚੀ ਨਾ ਹੋ ਜਾਂਦੀ ਵੀ 10 ਤਰੀਕ ਜਾਏ ਨਾ ਜਾਂਦੀ।
ਆ ਜਾਣੀ।
ਮੇਰੇ ਵਾਲੀ ਤਾਂ 10 ਤੇ ਵੀ ਬਾਅਦ ਵੱਢ ਹੋਣੀ ਆ, ਮੈਂ ਤਾਂ ਪਾਣੀ ਖੜਾ, ਮੈਂ ਤਾਂ ਪਾਣੀ ਲਾਤਾ ਤਾ।
ਨਾ ਪਾਣੀ ਹੁਣ ਕੱਢਣਾ ਨਹੀਂ ਡਰੇਨੇਜ ਨੂੰ।
ਪਾਣੀ ਕਿੱਥੇ ਨਿਕਲਣਾ?
ਸੁੱਕ ਜਾਣਾ ਤੇ ਤੇੜਾਂ ਦਾ ਗਿੱਟ ਗਿੱਟਦੀਆਂ।
ਚਲੋ ਦੇਖਦੇ ਜੀ, ਮਾੜਾ ਮੋਟਾ ਜੇ ਪਾਣੀ ਪੂਣੀ ਹੋਇਆ ਤਾਂ ਥੋੜਾ ਜਿਹਾ ਨੱਕਾ ਵੱਢ ਦਿੰਨੇ ਆ, ਪਾਣੀ ਨਿਕਲ ਜੂ ਥੱਲੇ ਨੂੰ। ਚਲੋ ਠੀਕ ਹੈ ਜੀ, ਇਹ ਤਾਂ ਚੱਲੀ ਜਾਣੇ ਇੱਕਣੇ। ਚਲੋ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।